ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਕਵਲਜੀਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ।
ਸਤਿ ਸ਼੍ਰੀ ਅਕਾਲ ਭਾਈ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਵੀਰ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ, ਮਹਾਰਾਜ ਭਲਾ ਕਰੇ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਚੜ੍ਹਦੀ ਕਲਾ ਜੀ।
ਵੇਖ ਗਿਆ ਕੱਲ੍ਹ ਵਾਲਾ ਮਾਲ ਫਿਰ?
ਹਾਂਜੀ ਵੇਖਿਆ ਭਾਈ, ਉਹਦੇ ਵੀ ਵੈੜ ਦੀ ਸਾਈ ਪਾਤੀ ਆ ਬੰਦਿਆਂ ਨੇ ਹੁਣੇ ਹੀ ਅਜੇ, ਤੇ ਉਹ ਵੀ ਉਹਨਾਂ ਆਂਦੇ ਆ ਵੀ ਘੰਟੇ ਤੱਕ ਲੈ ਜਾਂਦੇ ਲੱਦ ਕੇ।
ਅੱਛਾ
ਆ ਸੂਈ ਇਹ ਸਵੇਰੇ ਸੂਈ।
ਅੱਛਾ, ਉਹ ਵਿਕੀ ਆ। ਅੱਛਾ, ਉਹ ਵਿਕੀ ਆ ਤੇ ਹੁਣ ਮਤਲਬ ਵੇਚਣ ਵਾਲੀ ਇੱਕੋ ਹੀ ਆ।
ਹਾਂਜੀ ਹਾਂਜੀ। ਇੱਕ ਆ ਗੱਭਣ ਆ ਤੇ ਇੱਕ ਵਛੀ ਆਉਣ ਡਈ ਆ, ਉਹ ਲੇਟ ਹੋ ਜਾਣੀ, ਉਹ ਘੰਟਾ ਕੁ ਠਹਿਰ ਕੇ ਆਉਣੀ, ਸੂਈ ਵੈੜ ਆ।
ਉਹ ਕਿੰਨੇ ਕੁ ਦੁੱਧ ਵਾਲੀ ਆ?
ਉਹਦੇ ਕੋਲ ਦੁੱਧ ਤੇ ਹੈਗਾ ਨੌ ਦਸ ਕਿਲੋ ਪਹਿਰੇ ਦਾ, ਅੱਜ ਸੱਤਵਾਂ ਅੱਠਵਾਂ ਦਿਨ ਆ ਸੂਈ ਨੂੰ।
ਅੱਛਾ, ਤੇ ਉਹ ਕਿੰਨੇ ਕੁ ਰੇਟ ਵਾਲੀ ਹੋਣੀ ਆ?
ਉਹ ਤੀਹੋਂ ਅੰਦਰ ਵਾਲੀ ਆ।
ਅੱਛਾ, ਠੀਕ ਆ।
ਹਾਂਜੀ, ਚੰਗੀ ਵੱਛੀ ਸੋਹਣੀ ਜੀ,
ਤੇ ਚਲੋ ਵੀ ਜਦੋਂ ਤੱਕ ਆ ਵੀਡੀਓ ਪੈਣੀ ਆਪਣੀ, ਉਦੋਂ ਤੱਕ ਉਹ ਆ ਜਾਣੀ ਆ ਹਨਾ।
ਆ ਜਾਣੀ ਆ।
ਤੇ ਉਹਦੇ ਬਾਰੇ ਵੀ ਕਿਸੇ ਨੇ ਪੁੱਛਣਾ ਹੋਵੇ ਤੁਹਾਨੂੰ ਫੋਨ ਲਾ ਕੇ ਪੁੱਛ, ਵੀਡੀਓ ਵੀ ਮੰਗਵਾ ਸਕਦੇ ਆ ਹਨਾ।
ਫੋਨ ਕਰਕੇ ਪੁੱਛ ਸਕਦੇ ਆ ਜਾਂ ਵੀਡੀਓ ਮੰਗਾਉਣਗੇ ਪਾ ਦਾਂਗੇ ਜੀ। ਹਾਂਜੀ,
ਠੀਕ ਹੈ। ਉਹ ਉਹ ਹੈ ਕਿਹੜੇ ਰੰਗ ਦੀ ਹੈ?
ਉਹ ਕਾਲੀ ਇਹਦੇ ਨਾਲ ਦੀ ਜਰਸੀ ਆ।
ਅੱਛਾ, ਕਾਲੀ ਰੰਗ ਦੀ ਆ ਉਹ ਵੀ।
ਹਾਂਜੀ, ਜਰਸੀ ਪਿਓਰ।
ਤੇ ਵੈੜ ਆ ਕਿ?
ਵੈੜ ਪਹਿਲਾ ਦੂਜਾ ਸੂਆ ਹਰ ਕੇ।
ਅੱਛਾ, ਦੂਸਰਾ ਸੂਆ ਆ।
ਹਾਂਜੀ, ਦੂਜੇ ਸੂਏ ਜੀ
ਠੀਕ ਹੈ। ਤੇ ਹੁਣ ਮੌਕੇ ਤੇ ਨੌ ਦਸ ਲੀਟਰ ਹੈ ਉਹਦੇ ਕੋਲ।
ਹੈਗਾ ਜੀ।
ਠੀਕ, ਚਲੋ ਇੱਕ ਵਾਰੀ ਨਾਮ ਦੱਸ ਦਿਓ ਆਪਣਾ।
ਨਾਮ ਕਵਲਜੀਤ ਸਿੰਘ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ ਤੇ ਤਹਿਸੀਲ ਬਾਬਾ ਬਕਾਲਾ ਸਾਹਿਬ।
ਹਾਂਜੀ, ਠੀਕ ਹੈ। ਤੇ ਲਾਗੇ ਆਪਾਂ ਨੂੰ ਖਿਲਚੀਆਂ ਪੈ ਜਾਂਦਾ
ਖਿਲਚੀਆਂ ਦੋ ਕਿਲੋਮੀਟਰ ਤੇ ਰਈਆ ਤਿੰਨ ਕਿਲੋਮੀਟਰ।
ਰਈਆ ਬਿਆਸ ਹਨਾ।
ਹਾਂਜੀ, ਭਿੰਡਰਾਂਵਾਲਾ ਪੁਲ ਵੱਜਦਾ, ਉਹ ਤੋਂ ਉੱਤਰ ਦੇ ਫਾਟਕ ਦੇ ਅਗਲੇ ਬੰਨੇ ਆਪਣਾ ਡੇਰਾ ਜੀ।
ਠੀਕ ਹੈ, ਫਾਟਕ ਦੇ ਲਾਗੇ ਹੀ ਹੈ। ਠੀਕ ਹੈ। ਤੇ ਹੁਣ ਫਿਰ ਵੀਡੀਓ 'ਚ ਹਲੇ ਇੱਕੋ ਹੀ ਵਿਖਾਉਣੀ ਆ, ਤਰ੍ਹਾਂ ਵੀ ਵਿਖਾਉਣੀ ਸੀ, ਉਹ ਵੇਖੀ ਆਉਣ ਤੋਂ ਪਹਿਲਾਂ ਹੀ। ਤੇ ਇੱਕ ਹਲੇ ਆਉਂਦੀ ਆ, ਸੂਈ ਆਉਂਦੀ ਆ, ਤੁਹਾਨੂੰ ਇੱਕ ਆ ਗੱਭਣੀ ਤੁਹਾਨੂੰ ਦਿਖਾਉਂਦੇ ਆ। ਕਿੰਨਵਾਂ ਸੂਆ ਸੂਣਾ ਵੀਰ ਜੀ ਨੇ?
ਦੂਜਾ ਭਾਜੀ ਜੀ।
ਦੂਸਰਾ ਸੂਆ ਸੂਣਾ ਹੈ। ਤੇ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਜੋ ਆਂਦੇ ਪਹਿਲਾਂ ਨੇ ਚੌਦਾਂ ਕਿਲੋ ਚੋਇਆ ਵਾ, ਐਰ ਕੀ ਸੋਲਾਂ ਸਤਾਰਾਂ ਚਵਾਊਗੀ ਜੀ, ਐਰ ਕੀ ਪੱਕਾ ਜਾਊਗੀ ਜੀ।
ਅੱਛਾ ਅੱਛਾ, ਸੋਲਾਂ ਸਤਾਰਾਂ ਦੇ ਲਾਗੇ ਅੜ ਕੇ ਚੱਲ ਜੂਗੀ। ਠੀਕ ਹੈ। ਕਿੰਨਾ ਕੁ ਲੈ ਜੂ ਟਾਈਮ ਅਜੇ?
ਹਾਂਜੀ, ਟਾਈਮ ਇਹਨੇ ਅਜੇ ਦਸ ਕੁ ਦਿਨ ਲੈ ਹੀ ਜਾਣੇ, ਦਸ ਲੈ ਜੂ।
ਅੱਛਾ ਜੀ, ਦਸ ਕੁ ਦਿਨ ਲੈ ਜਾਓ। ਉਹ ਤਰ੍ਹਾਂ ਠੰਡੀ ਤੇਰੀ ਆ?
ਉਹਦਾ ਠੀਕ ਆ, ਇਹਦਾ ਡਰਦੀ ਆ, ਉਹਦਾ ਠੰਡੀ ਬਹੁਤ ਆ ਜੀ।
ਠੀਕ ਹੈ, ਠੀਕ ਹੈ ਜੀ। ਹੈਗੀ ਜਰਸੀ ਆ ਹਨਾ ਇਹ ਵੀ।
ਹਾਂਜੀ,
ਜਰਸੀਆਂ ਦੇ ਹਿਸਾਬ ਨਾਲ ਲਾਈਏ ਤੇ ਕੱਦ ਕਾਠ ਜਿਹੜਾ ਇਹਦਾ ਚੰਗਾ ਆ।
ਬਾਕੀ ਆਹ ਦੇਖ ਸਕਦੇ ਆ, ਅਜੇ ਇਹਨੇ ਤਿਆਰ ਹੋਣਾ ਵਾ ਥੱਲਿਓਂ, ਕੰਪੈਕਟ ਜੇ ਹਵਾਨਾ ਜਿਹੜਾ ਇਹਨੇ ਤਿਆਰ ਕਰਨਾ ਹੈ। ਤੇ ਇਹਦਾ ਵੀਰ ਜੀ ਫਿਰ ਕੀ ਰੱਖਣਾ ਆਪਾਂ ਮੁੱਲ?
ਮੁੱਲ ਜੀ ਕਰਨ ਨੂੰ ਤੇ ਭਾਵੇਂ ਚਾਲੀ ਹਜ਼ਾਰ ਰੁਪਈਆ ਕਰ ਲਈਏ, ਪੈਂਤੀ ਦੀ ਦੇ ਦਿਆਂਗੇ, ਦੇ ਦਿਆਂਗੇ।
ਅੱਛਾ, ਪੈਂਤੀ ਹਜ਼ਾਰ ਦੀ ਦੇ ਦੋਗੇ, ਹੋਰ ਕਰ ਦੋਗੇ ਵਿੱਚ ਮਨ?
ਹੋਰ ਕਰ ਦਿਆਂਗੇ ਦੋ ਹਜ਼ਾਰ, ਹੋਰ ਕੀ।
ਅੱਛਾ, ਨਿੱਕੇ ਵੀਰ ਕਿੱਥੇ ਮੁਕਾਉਣੀ ਫਿਰ ਆਪਾਂ ਇਹ?
ਹਾਂ,
ਅੱਛਾ, ਪੂਰੇ ਤੀਹ ਹਜ਼ਾਰ ਦੀ, ਤੀਹ ਹਜ਼ਾਰ ਦੇ ਮੁਕਾ ਦੇਣੀ ਆ, ਬਾਕੀ ਵਿੱਚ ਛੋਟ ਛਾਟ ਹੋ ਜਾਊਗੀ।
ਤੀਹ ਹਜ਼ਾਰ ਦੀ ਦੇ ਦਿਆਂਗੇ ਜੀ। ਹਾਂਜੀ,
ਤੇ ਇੱਕ ਜਿਹੜੀ ਆਉਣ ਦੀ ਆ,
ਉਹ ਆਉਂਦੀ ਆ, ਉਹ ਆਉਂਦੀ ਆ ਤੇ ਤੁਹਾਨੂੰ ਫਿਰ ਅਸੀਂ ਕਰ ਲਿਆਂਗੇ, ਆਪਾਂ ਨਾਲ ਜੋੜ ਦਾਂਗੇ ਇਹਨੂੰ।
ਆਓ ਵਿੱਚ ਐਂਡ ਤੇ ਆਪਾਂ ਦਿਖਾ ਦਾਂ, ਕੋਈ ਵੀਰ ਪੂਰੀ ਵੇਖੇ ਵੀਡੀਓ ਐਂਡ ਤੇ ਹਨਾ, ਤੇ ਐਂਡ ਤੇ ਆਪਾਂ ਉਹ ਵੀ ਨਾਲ ਦਿਖਾ ਦਿਆਂਗੇ।
ਹਾਂਜੀ, ਤੁਹਾਨੂੰ ਵੀਡੀਓ ਪਾ ਦਾਂਗੇ। ਹਾਂਜੀ, ਉਹ ਨਾਲ ਜੁੜ ਜੂਗੀ, ਆ ਜਾਣੀ ਆ ਘੰਟੇ ਕੁ ਤੱਕ ਆ ਜੂਗੀ ਜੀ।
ਠੀਕ ਠੀਕ ਹੈ ਜੀ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਕਿਰਪਾ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਕ ਆਹ ਵਾ ਤੇ ਇੱਕ ਆਉਣ ਦੀ ਆ ਜਿਹੜੀ, ਉਹ ਵੀ ਆਪਾਂ ਐਂਡ ਤੇ ਤੁਹਾਨੂੰ ਵਿਖਾ ਦੇਣੀ ਆ, ਇਹਦੇ ਨਾਲ ਹੀ ਵੀਡੀਓ ਜੋੜ ਦੇਣੀ ਆ ਆਪਾਂ। ਉਹ ਵੀ ਕੋਈ ਵੀਰ ਵੇਖ ਲੇ, ਜੇ ਕਿਸੇ ਨੂੰ ਉਹ ਪਸੰਦ ਆਊਗੀ ਉਹਦੇ ਬਾਰੇ ਪੁੱਛ ਲੇ, ਇਹ ਪਸੰਦ ਆ ਤੇ ਇਹ ਪੁੱਛ ਲੇ। ਬਾਕੀ ਖੜਨੀ ਤੁਸੀਂ ਆਪਣੀ ਤਸੱਲੀ ਕਰਕੇ ਆ, ਜਿਹੜੀ ਸੂਈ ਆ ਉਹ ਆਪਣੀ ਚਵਾਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਟਿੱਪ ਕੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ।